ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਨੰਗਲ ਗੁਰੂ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਵੀਰ ਅਰਜਨ ਸਿੰਘ ਦੇ ਫਾਰਮ ਤੋਂ ਜਿਹੜੀ ਵੀਡੀਓ ਆਪਾਂ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਹਾਂ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਗਾਵਾਂ ਦਿਖਾਊਂਗਾ। ਇੱਕ ਗਾਂ ਦੋਸਤੋ ਇਹ ਬਿਲਕੁਲ ਪਹਿਲਾ ਸੂਆ ਸੂਣੀ ਆ, ਸੂਣ ਦੇ ਵਿੱਚ ਕਿੰਨਾ ਟਾਈਮ ਖੜਦੀ ਹੈ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਗੱਲ ਸਾਂਝੀ ਕਰ ਲਾਂਗੇ। ਉਸ ਤੋਂ ਅੱਗੇ ਦੋਸਤੋ 2 ਨੰਬਰ ਤੇ ਗਾਂ ਜਿਹੜੀ ਇਹ ਮਤਲਬ ਸੱਜਰ ਸੂਈ ਆ, ਤੇ ਇੱਕ ਜਿਹੜੀ ਗਾਂ ਦੋਸਤੋ ਤੀਜੇ ਨੰਬਰ ਤੇ ਆਹ ਜਿਹੜੀ ਤੁਹਾਨੂੰ ਵਿਖਾਉਣੀ ਆ, ਇਹਨੂੰ ਸੂਈ ਨੂੰ ਦੋਸਤੋ ਜੇ ਕੋਈ 15-20 ਮਿੰਟ ਦਾ ਟਾਈਮ ਹੋਇਆ ਜੇ ਦੋਸਤੋ, ਜੇਰ ਦੀ ਪਾਉਣੀ ਬਾਕੀ ਹੈ। ਬੱਚਾ ਨੇ ਦੋਸਤੋ ਆਹ ਵੱਛਾ ਦਿੱਤਾ ਵਾ। ਡਿਟੇਲ ਆਪਾਂ ਸਾਰੀ ਇਹਨਾਂ ਪਸ਼ੂਆਂ ਦੀ ਪੁੱਛ ਕੇ ਵੀਰ ਤੋਂ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਜਿਨ੍ਹਾਂ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ, ਨਰਖ ਪਰਖ ਜਿਹੜੀ ਕਰਨੀ ਆ ਪਸ਼ੂ ਦੀ ਤੁਸੀਂ ਆਪ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ, ਆਪਣੀ ਤਸੱਲੀ ਕਰਕੇ ਆਪਣੀ ਨਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਦੋਸਤੋ ਤੁਸੀਂ ਆਪ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਤਸੱਲੀ ਦੋਸਤੋ ਆਪਣੀ ਜ਼ਰੂਰ ਕਰਿਆ ਕਰੋ, ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ। ਦੋਸਤੋ ਵੀਡੀਓ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ ਆ, ਇੰਸਟਾਗ੍ਰਾਮ ਤੇ ਵੀ ਚੱਲਦੀ। ਬੇਨਤੀ ਕਰਦਾ ਵੀਰਾਂ ਨੂੰ ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। ਦੋਸਤੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵੀਰਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਵੀਰ ਜੀ ਸਾਈ ਪਾ ਕੇ ਕਿਸੇ ਵੀਰ ਨੂੰ ਖਰਾਬ ਨਾ ਕਰਿਆ ਕਰੋ, ਕਿਉਂਕਿ ਦੋਸਤੋ ਇਹਦੇ ਵਿੱਚ ਵਪਾਰੀ ਵੀਰ ਦਾ ਜਿਹੜਾ ਲਾਸ ਕਾਫੀ ਹੋ ਜਾਂਦਾ, ਕਿਉਂਕਿ ਜਦੋਂ ਆਪਾਂ ਦੁਬਾਰਾ ਦੂਜੀ ਵੀਡੀਓ ਦੇ ਵਿੱਚ ਪਸ਼ੂ ਪਾਉਂਦੇ ਆ ਤੇ ਵੀਰ ਮੁੜ ਕੇ ਇਹੋ ਗੱਲਾਂ ਕਹਿੰਦੇ ਆ ਕਿ ਯਾਰ ਤੁਸੀਂ ਬਾਰ-ਬਾਰ ਇੱਕੇ ਗਾਂ ਦੀ ਜਾਂ ਇੱਕੇ ਮੱਝ ਦੀ ਵੀਡੀਓ ਪਾਈ ਜਾਂਦੇ ਜੇ। ਦੋਸਤੋ ਇਸ ਵੀਰ ਦੇ ਨਾਲ ਵੀ ਇਹੋ ਜਿਹਾ ਕੰਮ ਹੋਇਆ, ਕਿਸੇ ਵੀਰ ਨੇ ਸਾਈ ਇਹਦੇ ਵੀਰ ਦੇ ਖਾਤੇ 'ਚ ਪਾਈ ਸੀ ਤੇ ਉਹ ਵੀਰ ਨੇ ਬਾਅਦ 'ਚ ਨਾ ਫੋਨ ਚੁੱਕਿਆ ਤੇ ਨਾ ਗਾਂ ਹੀ ਖੜੀ ਹੈ। ਉਹ ਵੀ ਆਪਾਂ ਗੱਲਬਾਤ ਦੋਸਤੋ ਵੀਰ ਨਾਲ ਸਾਂਝੀ ਕਰ ਲਾਂਗੇ। ਬੇਨਤੀ ਕਰਨਾ ਦੋਸਤੋ ਇਦਾਂ ਦਾ ਕੰਮ ਨਾ ਕਰਿਆ ਕਰੋ ਵੀਰ ਬਣ ਕੇ, ਕਿਉਂਕਿ ਪਸ਼ੂ ਦੋਸਤੋ ਜਿਹੜੇ ਵੀਡੀਓ ਦੇ ਵਿੱਚ ਪਾਏ ਹੁੰਦੇ ਨਾ, ਬਿਲਕੁਲ ਦੋਸਤੋ 1-2 ਘੰਟੇ 'ਚ ਪਸ਼ੂ ਵਿਕ ਜਾਂਦੇ ਆ। ਉਹਦਾ ਮੁੜ ਕੇ ਦੋਸਤੋ ਪਸ਼ੂ ਵੀਰ ਦਾ ਰੁਕ ਜਾਂਦਾ, ਦੁਬਾਰਾ ਦੁਬਾਰਾ ਫਿਰ ਆਪਾਂ ਨੂੰ ਵੀਡੀਓ ਦੁਬਾਰਾ ਦੁਬਾਰਾ ਬਣਾਉਣੀ ਪੈਂਦੀ ਹੈ। ਸੋ ਦੋਸਤੋ ਆਓ ਕਰੀਏ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ ਵਧੀਆ। ਹੋਰ ਸੁਣਾਓ ਤੁਸੀਂ ਕਿੱਦਾਂ ਕੰਮ ਕਰ?
ਚਲੋ ਵਧੀਆ, ਕਿਰਪਾ ਮਿਹਰ ਸਤਿਗੁਰ ਦੀ, ਚੜ੍ਹਦੀ ਕਲਾ ਜੀ।
ਸ਼ੁਕਰ ਸ਼ੁਕਰ ਜੀ। ਇਹ ਵੀਰ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣਾ ਐਡਰੈਸ ਬੋਲ ਦਿਓ ਜੀ।
ਹਾਂਜੀ ਹਾਂਜੀ। ਅਰਜਨ ਸਿੰਘ, ਪਿੰਡ ਨੰਗਲ ਗੁਰੂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ।
ਹਾਂਜੀ ਹਾਂਜੀ। ਫੋਨ ਨੰਬਰ ਵੀਰ ਜੀ ਬੋਲ ਦਿਓ।
99153 40107।
ਹਾਂਜੀ, ਠੀਕ ਹੈ ਜੀ।
ਹਾਂਜੀ
ਅੱਛਾ ਵੀਰ ਜੀ, ਉਹਦੇ ਨਾਲ ਜਿਹੜੇ ਪਸ਼ੂ ਸੀ ਉਹਨਾਂ ਚੋਂ ਆਪਣੇ ਪਸ਼ੂ ਵਿਕ ਗਏ ਨੇ ਦੋ ਤਿੰਨ?
ਹਾਂਜੀ ਹਾਂਜੀ, ਵੇਖ ਗਏ ਜੀ, ਤਕਰੀਬਨ ਸਾਰੇ ਵੇਖ ਗਏ ਸੀ ਤੇ ਇੱਕ ਵੈੜ ਦੀ ਕਿਸੇ ਵੀਰ ਨੇ ਸਾਈ ਪਾਈ ਸੀ ਤੇ 2 ਵਜੇ ਤੱਕ ਰੋਕ ਛੱਡੀ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ 'ਚ ਮੁੜ ਕੇ ਉਹ ਨਾ ਫੋਨ ਹੀ ਚੁੱਕਿਆ ਉਹਨੇ ਤੇ ਨਾ ਉਹ ਗੱਲਬਾਤ ਹੀ ਕੀਤੀ, ਬਸ ਉਤਨਾ ਕਰਕੇ ਉਹ ਤੇ ਖਰਾਬ ਕਰਨ ਵਾਲੀ ਗੱਲ ਕੀਤੀ ਆ।
ਅੱਛਾ ਜੀ। ਹਾਂਜੀ
ਇਹ ਕਰਕੇ ਦੱਸਦੇ ਆ ਕਿ ਭਰਾਵਾਂ ਆਪਣੇ ਨੇ ਵੀਰਾਂ ਨੂੰ ਵੀ ਜਿੰਨੇ ਕਿਸੇ ਵੀਰ ਨੇ ਕਹਿੰਦੇ ਲੈਣੀ ਹੁੰਦੀ ਹੈ ਨਾ, ਕੋਈ ਮੱਝ ਜਾਂ ਗਾਂ ਕੋਈ ਲੈਣੀ ਹੁੰਦੀ ਹੈ ਨਾ, ਉਹਦੇ ਸਾਈ ਪਾਇਆ ਕਰ, ਪਹਿਲਾ ਨੰਬਰ ਤੇ 2000 ਤੋਂ ਘੱਟ ਸਾਈ ਨਾ ਪਾਇਆ ਕਰੋ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਜੇ ਸਾਈ ਪਾਈ ਆ ਤੇ ਮੁੜ ਕੇ ਜੇ ਤੇ ਪਹੁੰਚਣਾ ਵਾ ਤੇ ਟਾਈਮ ਨਾਲ ਪਹੁੰਚੋ, ਜਾਂ ਫਿਰ ਖਾਤੇ 'ਚ ਪੈਸੇ ਪਾਓ।
ਹਾਂਜੀ ਹਾਂਜੀ।
ਖਾਤੇ 'ਚ ਪੈਸੇ ਪਾ ਕੇ ਫਿਰ ਤੁਹਾਡਾ ਡੰਗਰ ਟਾਈਮ ਸਿਰ ਪਹੁੰਚੂਗਾ। ਇੱਕ ਆਪਣੇ ਵੀਰ ਇਦਾਂ ਕਰਦੇ ਆ ਵੀ ਕਿਸੇ ਨੇ ਗਾਂ ਲਈ ਆਂਦੇ ਵੀ ਅਸੀਂ ਨਾ ਦੂਜਾ ਜਿਹਦੇ ਕੋਲ ਡੰਗਰ ਲਈਏ ਤੇ ਉਹਦੇ ਕੋਲ ਕਿਰਾਇਆ ਲੈਂਦੇ ਆ।
ਠੀਕ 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 ਹੈ।
ਇਹੋ ਜਿਹੇ ਵੀਰ ਮੇਰੇ ਜਿਹੜੇ ਨਾ ਹੱਥ ਜੋੜ ਕੇ ਬੇਨਤੀ ਆ, ਇਹੋ ਜਿਹਾ ਕੰਮ ਨਾ ਕਰਿਆ ਕਰੋ।
ਹਾਂਜੀ ਹਾਂਜੀ। ਠੀਕ ਹੈ ਜੀ।
ਜਿੰਨੇ ਡੰਗਰ ਖੜਨਾ ਵਾ ਉਹ ਕਿਰਾਏ ਦਾ ਹਿਸਾਬ ਦਾ ਪਹਿਲਾਂ ਲਾ ਕੇ ਸੌਦਾ ਕਰਿਆ ਕਰੋ।
ਠੀਕ ਠੀਕ ਹੈ। ਠੀਕ ਹੈ ਜੀ।
ਬਸ ਇੰਨੀਆਂ ਕੁ ਗੱਲਾਂ ਆਪਣੇ ਸਾਹਿਬ ਜੀ।
ਠੀਕ ਠੀਕ। ਠੀਕ ਹੈ ਜੀ।
ਹਾਂਜੀ,
ਦੋਸਤੋ, ਵੀਰ ਨੇ ਬੜੀ ਵਧੀਆ ਗੱਲ ਕੀਤੀ ਹੈ, ਕਿਉਂਕਿ ਪਸ਼ੂ ਦੋਸਤੋ ਹਰ ਇੱਕ ਬੰਦੇ ਨੇ ਜਦੋਂ ਖਰੀਦ ਕੇ ਲਿਆਂਦਾ, ਉਹਨੇ ਵੀਰ ਨੇ ਕਿਰਾਇਆ ਲਾ ਕੇ ਆਪਣਾ ਲਿਆਂਦਾ ਹੁੰਦਾ। ਕਿਉਂਕਿ ਦੋਸਤੋ ਕਿਰਾਏ ਨੂੰ ਵੱਖ ਰੱਖ ਕੇ ਫੇਰ ਸੌਦਾ ਕਰਿਆ ਕਰੋ। ਕਿਰਾਇਆ ਜਿਹੜਾ ਦੋਸਤੋ ਦੇਣਾ ਪੈਣਾ, ਉਹ ਤੁਹਾਨੂੰ ਆਪ ਦੇਣਾ ਪੈਣਾ ਵਾ। ਉਹ ਦੋਸਤੋ ਵੱਖਰੀ ਗੱਲ ਹੈ ਕਿ ਤੁਸੀਂ ਪਹੁੰਚ ਵਿੱਚੇ ਕਰ ਲਓ, ਰਕਮ ਦੇ ਵਿੱਚ ਨਾਲ ਹੀ ਪਹੁੰਚ ਕਰ ਲਓ। ਕਈ ਵੀਰ ਚਲੋ ਰਕਮ ਥੋੜ੍ਹੀ ਜਿਹੀ ਵਧਾ ਦਿੰਦੇ, ਨਾਲ ਪਹੁੰਚ ਕਰ ਲੈਂਦੇ ਆ, ਉਹ ਗੱਲ ਤੁਹਾਡੀ ਦੋਸਤੋ ਵਧੀਆ ਵਾ। ਪਰ ਦੋਸਤੋ ਸਾਈ ਪਾ ਕੇ ਕਿਸੇ ਨੂੰ ਖਰਾਬ ਨਾ ਕਰਿਆ ਕਰੋ, ਕਿਉਂਕਿ ਦੋਸਤੋ ਦੋਵੇਂ ਪਾਸੇ ਬੰਦਾ ਰਹਿ ਜਾਂਦਾ, ਨਾ ਪਸ਼ੂ ਵੇਚਣ ਜੋਗਾ ਤੇ ਨਾ ਦੋਸਤੋ ਪਸ਼ੂ ਰੱਖਣ ਜੋਗਾ। ਇਸ ਗੱਲ ਨਾਲ ਦੋਸਤੋ ਲਾਸ ਜ਼ਿਆਦਾ ਹੋ ਜਾਂਦਾ ਵਾ। ਵੀਰ ਜੀ, ਆਪਾਂ ਇਸ ਗਾਂ ਦੀ ਪਹਿਲੋਂ ਡਿਟੇਲ ਦਈਏ, ਕੀ ਇਸ ਗਾਂ ਦੀ ਡਿਟੇਲ, ਕਿੰਨਾ ਟਾਈਮ ਇਹ ਖੜਦੀ ਸੂਣ ਦੇ ਵਿੱਚ ਜੀ?
ਇਹ ਮੂੰਹੋਂ ਚੌਗੀ ਹੈ ਜੀ ਤੇ ਗਿਣਤੀ ਦੇ 10 ਤੇ 11 12 ਦਿਨ ਵੱਧ ਤੋਂ ਵੱਧ ਖੜੂਗੀ।
ਅੱਛਾ ਜੀ। ਠੀਕ ਹੈ ਜੀ। ਪਹਿਲਾ ਸੂਆ ਸੂਣੀ ਨਾ?
ਪਹਿਲਾ ਸੂਆ ਮੂੰਹੋਂ ਚੌਗੀ ਹੈ, ਪਹਿਲਣ ਵੈੜ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਇਹ ਤੋਰੀ ਵੀਰ ਜੀ ਬਾਹਰ ਖੜੀ ਹੈ। ਦੋਸਤੋ ਪਹਿਲਾ ਸੂਆ ਸੂਣੀ ਆ, ਚਾਰ ਦੰਦ ਆ ਵੀਰ ਕਹਿੰਦਾ ਮੂੰਹ ਇਹ ਗਾਂ, ਤੇ ਸੂਣ ਦੇ ਵਿੱਚ ਅਜੇ ਜਿਹੜਾ ਟਾਈਮ ਖੜਦੀ ਹੈ ਘੱਟੋ ਘੱਟ 10 ਦਿਨ ਦਾ ਟਾਈਮ ਖੜਦੀ ਹੈ।
ਚੱਲ ਆ ਜਾ ਪੁੱਤ।
ਚੰਗੀ ਵਛੀ ਹੈ ਦੋਸਤੋ, ਚੰਗੀ ਬਣਤਰ ਹੈ ਗਾਂ ਦੀ। ਪ੍ਰਿੰਟ ਵੀ ਦੋਸਤੋ ਗਾਂ ਦਾ ਬਹੁਤ ਵਧੀਆ, ਅਡਰ ਕੁਆਲਿਟੀ ਗਾਂ ਦੋਸਤੋ ਬਹੁਤ ਵਧੀਆ ਤਿਆਰ ਕਰੀ ਹੁੰਦੀ ਹੈ। ਆਹ ਕਰੋ ਚੈੱਕ ਜੀ। ਪਸ਼ੂ ਦੋਸਤੋ ਅੰਦਰ ਤਾਂ ਬੱਧੇ ਸੀ ਕਿਉਂਕਿ ਬਾਹਰ ਨਾ ਥੋੜ੍ਹੀਆਂ ਜਿਹੀਆਂ ਛਿੱਟਾਂ ਜਿਹੀਆਂ ਪੈਂਦੀਆਂ, ਕਦੀ ਮੌਸਮ ਧੁੱਪ ਨਿਕਲ ਆਉਂਦੀ, ਕਦੀ ਛਿੱਟਾਂ ਪੈਣ ਲੱਗ ਪੈਂਦੀਆਂ। ਬਾਕੀ ਦੋਸਤੋ ਗਾਂ ਦਾ ਪ੍ਰਿੰਟ ਆ ਕਰੋ ਚੈੱਕ ਜੀ। ਤੇ ਅਡਰ ਕੁਆਲਿਟੀ ਦੋਸਤੋ ਵੇਖੋ ਗਾਂ ਨੇ ਬੜੀ ਵਧੀਆ ਤਿਆਰ ਕੀਤੀ ਹੈ। ਸੂਣ ਦੇ ਸਮੇਂ ਤੱਕ ਇਹਨੇ ਦੋਸਤੋ ਬਹੁਤ ਵਧੀਆ ਅਡਰ ਕੁਆਲਿਟੀ ਤਿਆਰ ਕਰ ਲਈ। ਚੰਗੀ ਬਰੀਡ ਵਾਲੀ ਗਾਂ ਵਾ, ਨੋਕ ਵਾਲਾ ਥਣ ਦੋਸਤੋ ਲੱਗਾ ਵਾ। ਆਹ ਕਰੋ ਚੈੱਕ ਜੀ ਫੇਸ ਕੁਆਲਿਟੀ ਦੋਸਤੋ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ ਜੀ। ਆਹ ਕਰੋ ਚੈੱਕ ਜੀ ਫੇਸ ਕੁਆਲਿਟੀ ਦੀ ਦੋਸਤੋ, ਬਿਲਕੁਲ ਠੰਡੀ ਧੀਰੀ ਨਰਮ ਸੁਭਾਅ ਦੀ। ਲੈ ਜਾਓ ਵੀਰ ਜੀ।
ਗੱਲ ਦੋਹਰਾ ਥਣ ਲੱਗਾ, ਜਿੱਦਾਂ ਮਰਜ਼ੀ ਥੱਲੇ ਤੇ ਹੱਥ ਫੇਰੋ, ਟੈਨਸ਼ਨ ਕੋਈ ਨਹੀਂ ਜੀ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ, ਐ ਸਾਫ ਸੁਥਰੀ ਵੈੜ ਸਾਰੇ ਬਣੇ।
ਆਹ ਕਰੋ ਵੀਰ ਜੀ ਚੈੱਕ ਜੀ, ਅਡਰ ਕੁਆਲਿਟੀ ਦੀ ਚੈੱਕ ਕਰ ਲਓ, ਕਿਉਂਕਿ ਜੇ ਵਰਲਡ ਲਾਂਜੜੀਆਂ ਪਈਆਂ ਬਹੁਤ ਜ਼ਿਆਦੀਆਂ ਪਈਆਂ ਤੇ ਥਣਾਂ ਦੀ ਦੋਸਤੋ ਜਿਹੜੀ ਵਿੱਥ ਆ ਆਪਸ ਵਿੱਚ ਬਹੁਤ ਜ਼ਿਆਦੀ ਹੈ। ਆਹ ਕਰੋ ਚੈੱਕ ਜੀ। ਇਹ ਵੀਰ ਜੀ ਹੱਥ ਉੱਤੇ ਲਾਉਣ ਦਿੰਦੀ ਥਣਾਂ ਨੂੰ,
ਜਿੱਦਾਂ ਮਰਜ਼ੀ, ਕੋਈ ਟੈਨਸ਼ਨ ਨਹੀਂ, ਜਿੱਥੇ ਮਰਜ਼ੀ ਹੱਥ ਫੇਰੋ, ਥੱਲੇ ਉੱਤੇ ਫੇਰੋ, ਕੋਈ ਗੱਲ ਹੀ ਕੋਈ, ਠੰਡੀ ਧੀਰੀ ਬਸੀ, ਕੋਈ ਗੱਲ ਹੀ ਕੋਈ ਨਹੀਂ।
ਆਹ ਲਓ ਜੀ ਵੀਰ ਜੀ ਕਰੋ ਚੈੱਕ।
ਥਣ ਦੋਹਰਾ ਤੇਰਾ ਲੱਗਾ, ਕੋਈ ਗੱਲ ਹੀ ਨਹੀਂ। ਸੜ ਮਾਰਨ ਦਾ ਪਤਾ ਹੀ ਕੋਈ ਨਹੀਂ ਇਹਨੂੰ, ਭਾਵੇਂ ਨਿਆਣੇ ਥੱਲੇ ਦੇ ਨੰਗੇ ਫਿਰ ਕੋਈ ਟੈਨਸ਼ਨ ਕੋਈ ਨਹੀਂ ਕਿਸੇ ਗੱਲ ਦੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਬਰੀਡ ਵਾਲੀ ਹੈ ਨਾ।
ਹਾਂ ਹਾਂ ਜੀ, ਕੋਈ ਗੱਲ ਹੀ ਕੋਈ ਨਹੀਂ ਜੀ, ਮਾਲਕ ਦੀ ਮਿਹਰ ਸਤਿਗੁਰ ਦੀ।
ਹਾਂਜੀ ਹਾਂਜੀ, ਲੈ ਜਾਓ ਵੀਰ ਜੀ, ਲੈ ਜਾਓ।
ਇਹਦੇ ਵੱਛੀਆਂ ਦੇ ਘਰ ਘਰ ਜੰਮਣ ਲੱਗੀਆਂ ਜੀ।
ਆਹ ਲਓ ਵੀਰ ਜੀ। ਦੋਸਤੋ ਕੱਦ ਕਾਠ ਗਾਂ ਦਾ ਪੂਰਾ ਤਿਆਰ ਕਰੀ ਹੁੰਦੀ ਹੈ ਆਪਣਾ। ਪਹਿਲਾ ਸੂਆ, ਚਾਰ ਦੰਦ ਆ ਦੋਸਤੋ। ਦੂਜੇ ਸੂਏ ਗਾਂ ਨੇ ਦੋਸਤੋ ਪੂਰਾ ਕੱਦ ਆਪਣਾ ਜਿਹੜਾ ਵਜਨ ਤਿਆਰ ਕਰ ਲੈਣਾ।
ਬਸ ਪੁੱਤ ਓਏ, ਬਸ ਹੀ ਰਿਹਾ।
ਸੂਣ ਦੇ ਸਮੇਂ ਤੱਕ ਦੋਸਤੋ ਅੱਜ ਵੀ ਇਹਨੇ ਅਡਰ ਕੁਆਲਿਟੀ ਜਿਹੜੀ ਬਹੁਤ ਵਧੀਆ ਤਿਆਰ ਕਰ ਲਈ। ਆਹ ਕਰੋ ਚੈੱਕ ਜੀ।
ਗੁਲਾਬੀ ਰੰਗ ਦਾ ਦੋਸਤੋ ਹਵਾਨਾ ਤੇ ਥਣ ਵੀ ਦੋਸਤੋ ਮੁੱਠੀ ਵਾਲਾ, ਨੋਕ ਵਾਲਾ ਥਣ ਦੋਸਤੋ ਲੱਗਾ ਗਾਂ ਨੂੰ। ਹਾਂਜੀ ਵੀਰ ਜੀ, ਮੁੱਲ ਦਾ ਕਿੰਨਾ ਕਰਨਾ?
ਜੇ ਮੁੱਲ ਤੇ ਜੀ 55,000 ਕਰਦੇ ਆ, ਲੋਕੀ ਤੇ 95 95,000 ਕਰੀ ਫਿਰਦੇ ਆ ਹਜੇ ਵੈੜਾਂ ਦਾ, ਤੇ ਆਪਾਂ 55,000 ਰੁਪਇਆ ਮੁੱਲ ਕਰਦੇ ਆ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਤੇ ਮਾਨਤਨ ਵੀਰ ਜੀ ਕਿੰਨਾ ਕੁ ਜੀ?
ਮਾਨਤਨ ਖੁੱਲਾ ਹੀ ਕਰ ਦਾਂਗੇ ਜੀ, 50,000 ਦੀ ਦੇ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ ਆਫਰਾਂ ਹੀ ਆ, ਕਿਉਂਕਿ ਇਹ ਜਿਹੜੀ ਵੱਛੀ ਹੈ ਦੋਸਤੋ ਬੜੇ ਬਰੀਡ ਵਾਲੀ ਵੱਛੀ ਹੈ ਤੇ ਮੁੱਲ ਵੀ ਦੋਸਤੋ ਵੀਰ ਨੇ ਵੱਛੀ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੀ ਕੀਤਾ। 55,000 ਰੁਪਈਆ ਵੀਰ ਨੇ ਡਿਮਾਂਡ ਰੱਖੀ ਹੈ। 50,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਵੀ ਜਿਹੜਾ ਵੀ ਕੋਈ ਵੀਰ ਭਰਾ ਖਰੀਦਣ ਆਊਗਾ ਉਹਦੀ ਆਪਾਂ ਮਾਨਤਾਨ ਦੋਸਤੋ ਮੌਕੇ ਤੇ ਜ਼ਰੂਰ ਕਰਾਂਗੇ, ਕਿਉਂਕਿ ਮੁੱਲ ਜਿਹੜੇ ਹੁੰਦੇ ਵੀਡੀਓ ਦੇ ਵਿੱਚ ਫਿਕਸ ਨਹੀਂ ਹੁੰਦੇ, ਥੋੜਾ ਬੜਾ ਦੋਸਤੋ ਮਾਨਤਾਨ ਜ਼ਰੂਰ ਹੋ ਜਾਂਦਾ ਹੁੰਦਾ।
ਭਾਜੀ ਮਾਨ ਤਾਂ ਜ਼ਰੂਰ ਕਰਾਂਗੇ।
ਹਾਂਜੀ ਦੋਸਤੋ, ਆਹ ਕਰੋ ਚੈੱਕ।
ਕਈ ਵੀਰ ਖੇਡਾਂ ਖੇਡੀ ਜਾਂਦੇ ਆ ਵੀ ਟਾਈਮ ਖਰਾਬ ਹੋਇਆ, ਦੂਜੇ ਵੀਰ ਨੂੰ ਫੋਨ ਨਹੀਂ ਲਾਉਣ ਦਿੰਦੇ। ਇਹੋ ਜਿਹਾ ਹਿਸਾਬ ਨਾਲ ਦੂਜੇ ਨੂੰ ਵੀ ਮੌਕਾ ਦੇਣ।
ਠੀਕ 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 ਹੈ ਜੀ।
ਹਾਂ, ਜੇ ਲੈਣੀ ਤੇ ਸਿੱਧੀ ਗੱਲਬਾਤ ਕਰਨ।
ਠੀਕ ਹੈ ਵੀਰ ਜੀ, ਠੀਕ ਠੀਕ ਹੈ।
ਹਾਂਜੀ ਹਾਂਜੀ
2 ਨੰਬਰ ਬਾਰੇ ਦੱਸੀ ਵੀ, ਜਿਹੜੀ 2 ਨੰਬਰ ਤੇ ਗਾਂ ਆਪਾਂ ਉਹਦੇ ਬਾਰੇ ਦੱਸੀ ਜੀ।
ਹਾਂਜੀ ਹਾਂਜੀ
ਹਾਂਜੀ ਵੀਰ ਜੀ, ਇਹਦੀ ਕੀ ਡਿਟੇਲ ਹੈਗੀ ਜੀ?
ਹਾਂਜੀ।
ਕਿੰਨਵਾਂ ਸੂਆ ਸੂਈ ਵੀਰ ਜੀ?
ਇਹ ਦੂਜਾ ਸੂਆ ਜੀ,
ਠੀਕ ਹੈ ਜੀ। ਇਹੀ ਗਾਂ ਦੋਸਤੋ ਜਿਹੜੀ ਵੀਰ ਨੇ ਕਿਸੇ ਨੇ ਸਾਈ ਪਾ ਕੇ ਵੀਰ ਨੂੰ।
ਸਾਈ ਪਾ ਕੇ ਮੁੜ ਕੇ ਵਾਪਸ ਨਹੀਂ ਮੁੜਿਆ।
ਠੀਕ ਹੈ ਜੀ।
ਚੱਲ ਪੁੱਤ।
ਚਲੋ ਅੱਛਾ ਦੋਸਤੋ, ਕੋਈ ਨਹੀਂ ਗਾ, ਦੁੱਧ ਵਾਲੀ ਗਾਂ ਵਾ ਤੇ ਵੇਖੀ ਜਾਣੀ ਹੈ, ਕੋਈ ਨਹੀਂ ਦੋਸਤੋ, ਅੱਜ ਕੱਲ ਨੂੰ ਵੇਖ ਜਾਣੀ।
ਵੇਖ ਜੀ, ਵੇਖ ਜੂ ਜੀ, ਕੋਈ ਗੱਲ ਨਹੀਂ।
ਆਰਡਰ ਕੁਆਲਿਟੀ ਕਰਮ ਵਾਲੀ ਨੇ ਬਹੁਤ ਵਧੀਆ ਤਿਆਰ ਕੀਤੀ ਹੈ, ਪਰ ਵੀਰਾਂ ਨੂੰ ਬੇਨਤੀ ਕਰਦਾ ਕਿ ਗੁੱਸਾ ਨਾ ਕਰਿਓ, ਸਾਈ ਪਾ ਕੇ ਨਾ ਵੀਰ ਖਰਾਬ ਕਰਿਆ ਕਰੋ, ਕਿਉਂਕਿ ਲਾਸ ਜ਼ਿਆਦਾ ਹੋ ਜਾਂਦਾ ਵਪਾਰੀ ਵੀਰ ਨੂੰ। ਆਹ ਕਰੋ ਚੈੱਕ ਜੀ, ਆਰਡਰ ਕੁਆਲਿਟੀ ਦੋਸਤੋ ਨੇ ਵੇਖੋ, ਆਹ ਪੰਡਾਂ ਹੀ ਪਾਈ ਫਿਰਦੀ ਹੈ। ਅਜੇ ਦੋਸਤੋ ਸ਼ਾਮਾਂ ਤੱਕ ਇਹਨੇ ਚੋਂਦੇ ਸਮੇਂ ਤੱਕ ਇਹਨੇ ਬਹੁਤ ਵਧੀਆ ਆਰਡਰ ਤਿਆਰ ਕਰ ਲੈਣਾ। ਆਹ ਦੋਸਤੋ ਕਰੋ ਚੈੱਕ, ਫਾੜੀਆਂ ਵਾਲਾ ਹਵਾਨਾ ਦੋਸਤੋ, ਨੋਕ ਵਾਲਾ ਥਣ ਲੱਗਾ ਇਹਨੂੰ।
ਮੁੜਦੀ
ਡੱਕੋ ਜੀ ਮੜੀ ਡੱਕ। ਆਹ ਕਰੋ ਚੈੱਕ ਜੀ ਦੋਸਤੋ, ਆਰਡਰ ਕੁਆਲਿਟੀ ਨੇ ਬਹੁਤ ਵਧੀਆ ਤਿਆਰ ਕੀਤੀ ਹੈ। ਕੱਦ ਦੋਸਤੋ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ ਜੀ।
ਥਾਨ ਬੜਾ ਵਧੀਆ,
ਸਾਹੀਵਾਲ ਤੇ HF ਦੇ ਨਾਲ ਇਹ ਕ੍ਰੋਸ ਹੈ ਦੋਸਤੋ। ਲੈ ਜਾਓ ਵੀਰ ਜੀ, ਲੈ ਜਾਓ।
ਠੰਡੀ ਧੀਰੀ ਬੜੀ ਜੇ, ਬਸ ਚਲੋ ਸਾਕ ਨਹੀਂ ਕਿਸੇ ਬੰਨੇ ਕੋਈ ਵੀ, ਜਿੱਦਾਂ ਆਪਾਂ ਨਿਆਣੇ ਚੋਲਣ, ਜਿਹੜਾ ਮਰਜ਼ੀ ਚੋਲੇ ਕੋਈ।
ਠੀਕ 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 ਹੈ।
ਹਾਂਜੀ।
ਬਾਕੀ ਦੋਸਤੋ ਦਰਮਿਆਨਾ ਕੱਦ ਆ, ਕੋਈ ਜ਼ਿਆਦਾ ਉੱਚਾ ਲੰਮਾ ਕੱਦ ਨਹੀਂ ਗਾ ਗਾਂ ਦਾ। ਤੇ ਕੱਦ ਦੇ ਹਿਸਾਬ ਨਾਲ ਦੋਸਤੋ ਆਰਡਰ ਕੁਆਲਿਟੀ ਜਿਹੜੀ ਗਾਂ ਨੇ ਬਹੁਤ ਵਧੀਆ ਤਿਆਰ ਕੀਤੀ। ਥਣਾ ਥੁਣਾ ਦੀ ਦੋਸਤੋ ਕੁਆਲਿਟੀ ਤੇ ਸਪੇਸ ਦੋਸਤੋ ਆਪਸ ਵਿੱਚ ਬਹੁਤ ਜ਼ਿਆਦੀ ਹੈ। ਲੈ ਜਾਓ ਵੀਰ ਜੀ, ਬੰਦ ਬੰਦ। ਇਸ ਤੋਂ ਬਾਅਦ ਦੋਸਤੋ ਤੁਹਾਨੂੰ ਇੱਕ ਬਿਲਕੁਲ ਤਾਜ਼ੀ ਸੂਈ ਜਿਹੜੀ ਸੱਜਰ ਹੁਣੇ ਸੂਈ ਹੈ।
ਆ ਬੂਹਾ ਢੋ ਮੁੜ ਜਾਵੇ, 9:15 ਵਜੇ।
ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਹੋ ਇਹਦਾ ਗਾਂ ਦਾ?
ਮੁੱਲ ਤੇ ਜੀ 50,000 ਕਰਦੇ ਆ, ਤੇ ਹਾਂ ਨਾ ਆਪਾਂ 45 ਦੀ ਦੱਸਦੇ ਹਾਂ ਵੀ 45 ਦਾ ਮਾਨ ਕਰਾਂਗੇ, 200 ਰੁਪਇਆ ਛੋੜ ਕਰਦੇ ਹਾਂ, ਤੇ ਹੁਣ ਖੁੱਲਾ ਕਰਾਂਗੇ ਜੀ, 1000 ਰੁਪਇਆ ਕਰਾਂਗੇ ਜੀ।
ਹਾਂਜੀ ਠੀਕ ਹੈ ਜੀ। ਠੀਕ ਹੈ ਜੀ, ਯਾਨੀ ਕਿ 44,000 ਦੀ ਜੀ।
ਹਾਂਜੀ, 44,000 ਦੇ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਦੋਸਤੋ ਡਿਮਾਂਡ ਉਦੋਂ ਵੀ ਵੀਡੀਓ ਦੇ ਵਿੱਚ ਵੀਰ ਨੇ ਬਿਲਕੁਲ ਜਾਇਜ਼ ਹੀ ਕੀਤੀ ਸੀ 50,000 ਰੁਪਈਆ ਵੀਰ ਨੇ ਡਿਮਾਂਡ ਕੀਤੀ ਸੀ, ਉਧਰ 45,000 ਰੁਪਈਆ ਵੀਰ ਨੇ ਮੁੱਲ ਕਿਹਾ ਸੀ। ਅੱਜ ਵੀਰ ਨੇ 1000 ਰੁਪਈਆ ਹੋਰ ਲੈਸ ਕਰਤਾ, ਕਿਉਂਕਿ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ 44,000 ਰੁਪਏ ਦੇ ਵਿੱਚੋਂ ਦੋਸਤੋ ਮਾਨਤਾਨ ਵੀਰ ਕਹਿੰਦਾ ਵੀ ਆਪਾਂ ਜ਼ਰੂਰ ਮੌਕੇ ਤੇ ਕਰਾਂਗੇ, ਹਲਕਾ ਫੁਲਕਾ ਜ਼ਰੂਰ ਮਾਨਤਾਨ ਹੋਊਗਾ। ਕੋਈ ਜ਼ਿਆਦਾ ਨਾ ਵੀਰ ਆਖੇ ਕਿ 5-700 ਹਜ਼ਾਰ ਰੁਪਏ ਦਾ ਹੋਊਗਾ।
200 ਰੁਪਇਆ ਛੋਟ ਕਰਾਂਗੇ।
1000 ਰੁਪਈਆ ਦੋਸਤੋ ਵੀਰ ਨੇ ਪਹਿਲਾਂ ਘਟਾਤਾ, 44,000 ਰੁਪਏ ਦੀ ਵੀਰ ਨੇ ਡਿਮਾਂਡ ਰੱਖੀ ਹੈ। ਬਾਕੀ ਦੋਸਤੋ ਥੋੜਾ ਬੜਾ ਜ਼ਰੂਰ ਮਾਨਤਾਨ ਹੋਊਗਾ। ਆਹ ਜਿਹੜੀ ਗਾਂ ਵੀਰ ਜੀ ਸੱਜਰ ਸੂਈ ਹੈ, ਬਿਲਕੁਲ ਤਾਜ਼ੀ ਸੂਈ, ਇਹਦੀ ਕੀ ਡਿਟੇਲ, ਕਿੰਨਵਾਂ ਸੂਆ ਸੂਈ ਜੀ?
ਪਹਿਲਾ ਸੂਆ ਜੀ।
ਅੱਛਾ ਜੀ।
ਮੂੰਹ ਤਾਂ ਦੋਂਦੀ ਚੌਗੀ ਹੈ ਜੀ।
ਅੱਛਾ, ਚੌਗੀ ਹੈ, ਚਾਰ ਦੰਦ।
ਚੌਗੀ ਪੂਰੀ, ਜਿਹੜਾ ਮਰਜ਼ੀ ਮੂੰਹ ਫੜ ਕੇ ਵੇਖ ਲੇਦਾ।
ਠੀਕ ਹੈ ਜੀ।
ਹਾਂਜੀ।
ਅੱਛਾ ਵੀਰ ਜੀ, ਥੋੜੀ ਜਿਹੀ ਤੋੜ ਕੇ ਦਿਖਾਈ।
ਤੋੜ ਦੇਣ, ਤੋੜ ਦੇਣ, ਬਾਹਰ ਕੱਢ ਦੇਣ, ਕੋਈ ਗੱਲ ਨਹੀਂ।
ਦੋਸਤੋ ਪਹਿਲਾ ਸੂਆ ਸੂਈ, ਬਿਲਕੁਲ ਤਾਜ਼ੀ ਸੂਈ ਹੈ ਜੇ 15 ਕੀ ਮਿੰਟ ਹੋਏ ਸਾਡੇ ਆਉਣ ਤੋਂ 2-4 ਮਿੰਟ ਹੀ ਪਹਿਲਾਂ ਸੂਈ ਹੈ ਜੇ, ਜੇਰ ਦੋਸਤੋ ਦੀ ਪਾਉਣੀ ਬਾਕੀ ਹੈ। ਥਣਾ ਥੁਣਾ ਦੀ ਦੋਸਤੋ ਕੁਆਲਿਟੀ ਦਾ, ਕਿਉਂਕਿ ਕੰਬਲ ਵੀਰ ਨੇ ਜ਼ਰੂਰ ਤੇ ਪਾਇਆ ਤੇ ਤੁਹਾਨੂੰ ਪਤਾ ਦੋਸਤੋ ਮੌਸਮ ਥੋੜਾ ਠੰਡਾ ਵਾ, ਜੇਰ ਜ਼ਰੂਰ ਪੈਣੀ ਜੇ ਬਾਕੀ ਆ।
ਮੀਂਹ ਪੈਣ ਡਿਆ ਬਰਸਾਤ ਦੇ।
ਬਾਕੀ ਦੋਸਤੋ ਆ ਅਡਰ ਕੁਆਲਿਟੀ ਦੀ ਚੈੱਕ ਕਰੋ ਗਾਂ ਦੀ, ਕੱਦ ਦੇ ਹਿਸਾਬ ਨਾਲ ਦੋਸਤੋ ਗਾਂ ਨੇ ਅਡਰ ਕੁਆਲਿਟੀ ਜਿਹੜੀ ਬਹੁਤ ਵਧੀਆ ਤਿਆਰ ਕੀਤੀ ਹੈ। ਆਹ ਕਰੋ ਜੀ ਚੈੱਕ। ਥਣਾ ਥੁਣਾ ਦੀ ਦੋਸਤੋ ਸਪੇਸ ਆਪਸ ਵਿੱਚ ਬਹੁਤ ਜ਼ਿਆਦੀ ਹੈ, ਜੇਰ ਪੈਣੀ ਹੈ ਜੇ ਬਾਕੀ ਦੋਸਤੋ, ਕਿਉਂਕਿ ਇਹ ਬਿਲਕੁਲ ਤਾਜ਼ੀ ਸੂਈ, ਥੋੜੀ ਜਿਹੀ ਲੱਪੇ ਦੇ ਵਿੱਚ ਜ਼ਰੂਰ ਆ। ਬਾਕੀ ਦੋਸਤੋ ਜਿਹੜੇ ਗਾਂ ਨੇ ਅਡਰ ਤਿਆਰ ਕੀਤਾ ਵਾ, ਇਹ ਮੇਰੇ ਹਿਸਾਬ ਨਾਲ ਦੂਜੇ ਤੀਜੇ ਪਹੂ ਜਾ ਕੇ ਸੂਏ ਇਹੋ ਜਿਹਾ ਅਡਰ ਤਿਆਰ ਕਰਦਾ ਵਾ। ਆਹ ਕਰੋ ਚੈੱਕ ਜੀ। ਥਣਾ ਥੁਣਾ ਦੋਸਤੋ ਕੁਆਲਿਟੀ ਬਹੁਤ ਵਧੀਆ। ਵੀਰ ਜੀ ਠੰਡੀ ਠੁੰਡੀ ਬਿਲਕੁਲ ਹੱਥ ਉੱਤੇ ਲਾਉਣ ਦਿੰਦੀ ਸਾਂ।
ਮੈਂ ਨਾ ਟੈਨਸ਼ਨ ਵਿੱਚ ਜਿਤਨਾ ਮਰਜ਼ੀ ਥੱਲੇ ਤੇ ਬਹੁਤ ਗੱਲ ਹੀ ਕੋਈ ਨਹੀਂ ਤੇ ਬਹੁਤ ਹੀ ਸੇ ਸਲੱਗ ਵਸੀ ਜਾਂਦੀ, ਕੋਈ ਗੱਲ ਹੀ ਕੋਈ ਨਹੀਂ, ਜਿਤਨਾ ਮਰਜ਼ੀ ਹੱਥ ਫੇਰੋ, ਕੋਈ ਟੈਨਸ਼ਨ ਕੋਈ ਨਹੀਂ, ਕੋਈ ਗੱਲ ਹੀ ਕੋਈ ਨਹੀਂ।
ਠੀਕ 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 ਹੈ ਜੀ ਦੋਸਤੋ, ਨਿੱਕਾ ਨਿੱਕਾ ਸਿੰਗ ਜ਼ਰੂਰ ਹੈ। ਆਹ ਕਰੋ ਜੀ ਚੈੱਕ। ਬੱਚੇ ਦਾ ਦੋਸਤੋ ਥੋੜਾ ਜ਼ਿਆਦਾ ਕਰਦੀ।
ਹਾਂ, ਕੋਈ ਗੱਲ ਹੀ ਨਹੀਂ,
ਕੋਈ ਨਹੀਂ, ਕੋਈ ਨਹੀਂ, ਲੈ ਜਾਓ ਵੀਰ ਜੀ।
ਬੱਚੇ ਦੇ ਕਰਕੇ ਕਰਦੀ ਜ਼ਿਆਦਾ, ਹੌਲੀ ਹੌਲੀ
ਹਾਂ, ਬੱਚੇ ਦਾ ਕਰਕੇ ਜ਼ਿਆਦਾ ਕਰਦੀ, ਕਿਉਂਕਿ ਸੱਜਰ ਸੂਈ ਕੋਈ ਥੋੜਾ ਜਿਹਾ ਬੱਚੇ ਦਾ ਵੱਧ ਕਰਦੀ ਹੈ।
ਬੱਚੇ ਕਰਕੇ ਜਾਂਦੀ ਭੱਜ ਕੇ, ਉਦਾਂ ਦੀ ਗੱਲ।
ਹਾਂਜੀ ਹਾਂਜੀ।
ਬਸ ਪੁੱਤ ਬਸ ਓਏ, ਹੌਲੀ ਅੰਦਰ ਹੀ ਆਏ।
ਥਣ ਥੁਣ ਦੋਸਤੋ ਬਹੁਤ ਵਧੀਆ। ਪਹਿਲੇ ਸੂਏ ਦੋਸਤੋ ਗਾਂ ਨੇ ਥਣ ਬੜਾ ਕੁਆਲਿਟੀ ਦਾ ਤਿਆਰ ਕੀਤਾ। ਆਹ ਕਰੋ ਜੀ ਚੈੱਕ। ਸਿੰਗ ਦੋਸਤੋ ਜ਼ਰੂਰ ਹੈ ਨਿੱਕਾ ਨਿੱਕਾ, ਪਰ ਦੋਸਤੋ ਜੇ ਇਧਰਲੇ ਪਾਸੇ ਥਣ ਵਾਲੇ ਪਾਸੇ ਵੇਖੀਏ, ਅਡਰ ਕੁਆਲਿਟੀ ਵਾਲੇ ਪਾਸੇ ਵੇਖੀਏ, ਤੇ ਜੇ ਕੋਈ ਚੰਗੀ ਸੇਵਾ ਵਾਲਾ ਵੀਰ ਲੈ ਕੇ ਤਾਂ ਦੁੱਧ ਦੋਸਤੋ ਨੇ 15-16 ਤੋਂ ਵੱਧ ਚਵਾ ਲੈਣਾ, ਕਿਉਂਕਿ ਦੁੱਧ ਦੋਸਤੋ ਹੁੰਦਾ ਸੇਵਾ ਤੇ। ਅੱਛਾ ਵੀਰ ਜੀ, ਕੀ ਮੁੱਲ ਦਾ ਰੱਖਿਆ ਜੀ?
ਮੋਲ ਤੇ ਜੀ 45,000 ਕਰਦੇ ਆ, 40 ਦੇ ਦਾਂਗੇ।
ਹਾਂਜੀ, 40,000 ਦੀ ਜੀ।
ਹਾਂਜੀ, ਕਰ ਦਾਂਗੇ, ਖੁੱਲ੍ਹਾ ਹੀ ਕਰ ਦਾਂਗੇ ਜੀ।
40,000 ਚ ਵੀਰ ਜੀ ਮਾਨਤਾਨ ਜ਼ਰੂਰ। ਠੀਕ ਹੈ ਜੀ, ਠੀਕ ਹੈ ਦੋਸਤੋ, 40,000 ਰੁਪਏ ਦੇ ਵਿੱਚੋਂ ਵੀ ਵੀਰ ਕਹਿੰਦਾ ਵੀ ਆਪਾਂ ਮਾਨਤਾਨ ਖੁੱਲ੍ਹਾ ਹੀ ਕਰ ਦਾਂਗੇ, ਕਿਉਂਕਿ ਖੁੱਲੇ ਮਾਨਤਾਨ ਦਾ ਕੋਈ ਜ਼ਿਆਦਾ ਵੀਰ ਨਾ ਸਮਝ ਲੈ ਕਿ 10,000 ਦਾ ਹੋ ਜਾਊਗਾ ਜਾਂ 5,000 ਦਾ ਹੋ ਜਾਊਗਾ, ਇਹ ਨਹੀਂ ਜੀ ਗੱਲ ਨਹੀਂ, ਕੋਈ 1000-500 ਦਾ ਜ਼ਰੂਰ ਮਾਨਤਾਨ ਹੋ ਸਕਦਾ ਮੌਕੇ ਤੇ।
ਹਾਂਜੀ ਹਾਂਜੀ। ਉਹਨਾਂ ਨਹੀਂ ਬਸ ਬਸ ਬਸ, ਇਹ ਨਹੀਂ ਨਹੀਂ ਨਹੀਂ
ਬਾਕੀ ਦੋਸਤੋ ਫੋਨ ਜ਼ਰੂਰ ਕਰਿਆ ਕਰੋ, ਕਿਉਂਕਿ ਪਸ਼ੂ ਜਿਹੜੇ ਆ ਨਾ ਵਿਕਰੀ ਵਾਲੇ ਆ, ਵਪਾਰ ਦਾ ਦੋਸਤੋ ਕੰਮ ਹੈ ਵੀਰ ਦਾ, ਰੂਟੀਨ 'ਚ ਪਸ਼ੂ ਆਉਂਦੇ। ਵੀਰ ਜੀ ਮੱਝਾਂ ਵੀ ਖਰੀਦਦੇ ਜੇ ਕਿ ਇਕੱਲੀਆਂ ਗਾਵਾਂ ਖਰੀਦਦੇ?
ਨਹੀਂ, ਮੱਝਾਂ ਖਰੀਦੀਆਂ, ਮੱਝਾਂ ਵੀ ਜੀ।
ਅੱਛਾ, ਮੱਝਾਂ ਵੀ ਖਰੀਦਦੇ ਜੀ।
ਹਾਂਜੀ, ਮੱਝਾਂ ਖਰੀਦੀਆਂ।
ਠੀਕ ਹੈ ਜੀ। ਮੁੱਲ ਦੋਸਤੋ ਤਿੰਨਾਂ ਗਾਵਾਂ ਦੇ ਵੀਰ ਨੇ ਬਿਲਕੁਲ ਨਾਰਮਲ ਕੀਤੇ ਆ। ਆਹ ਬਿਲਕੁਲ ਗਾਂ ਸੱਜਰ ਸੂਈ ਆ, ਬੱਚਾ ਦੋਸਤੋ ਆਹ ਬੱਧਾ ਵੱਛਾ ਦਾ।
ਜੇਰ ਪੈਣੀ ਜੇ ਬਾਕੀ ਹੈ। ਚਵਾਈ ਦੋਸਤੋ ਅਜੇ ਕੋਈ ਵੀ ਨਹੀਂ ਹੋਈ ਜੀ, ਕਿਉਂਕਿ ਫਸਟ ਟਾਈਮ ਚਵਾਈ ਦੀ ਕਰਨੀ ਵੀਰ ਨੇ। ਬਾਕੀ ਧਾਰਾਂ ਧੂਰਾਂ ਵੀਰ ਕਹਿੰਦਾ ਵੀ ਐ ਬਿਲਕੁਲ ਓਕੇ, ਆਪਾਂ ਤਿੱਪ ਕੇ ਲੈਂਦੀ ਹੈ।
2 ਕਿਲੋ ਕੱਢਿਆ ਦਾ।
ਅੱਛਾ, 2 ਕਿਲੋ ਕੱਢਤਾ।
ਹਾਂ, 2 ਕਿਲੋ ਕੱਢਿਆ ਦਾ, ਔਖੀ ਜ਼ਿਆਦੀ ਸੀ ਵੀ ਬੈਠਾ ਨਹੀਂ ਜਾਂਦਾ, 2-3 ਕਿਲੋ ਕੱਢਿਆ ਬਸ, ਇੰਨਾ ਕੱਢਿਆ, ਜ਼ਿਆਦਾ ਨਹੀਂ ਕੱਢਿਆ।
ਅੱਛਾ, ਬੈਠਾ ਨਹੀਂ ਜਾਂਦਾ। ਠੀਕ ਠੀਕ ਠੀਕ। ਅੱਛਾ ਵੀਰ ਜੀ, ਵੀਰ ਕਹਿੰਦਾ ਵੀ 2-3 ਕਿਲੋ ਆਪਾਂ ਦੀ ਚਵਾਈ ਕਰਤੀ ਹੈ। ਤੇ 2 ਨੰਬਰ ਤੇ ਜਿਹੜੀ ਦੋਸਤੋ ਗਾਂ ਨੂੰ 15 ਕੁ ਦਿਨ ਸੂਈ ਨੂੰ ਹੋ ਗਏ, 15 ਲਾ ਲਓ ਜਾਂ 16 ਲਾ ਲਓ, ਦੁੱਧ ਦੇ ਥੱਲੇ 15 ਕਿਲੋ ਮੌਕੇ ਦਾ ਤਿਆਰ ਹੈ। ਪਹਿਲੇ ਨੰਬਰ ਤੇ ਜਿਹੜੀ ਦੋਸਤੋ ਤੁਹਾਨੂੰ ਇਹ ਕੰਮ ਨਗੀਨਾ ਵਿਖਾਇਆ ਵਾ, ਪਹਿਲੇ ਸੂਏ ਸੂਣੀ ਹੈ। ਸੂਣ ਦੇ ਵਿੱਚ ਦੋਸਤੋ ਟਾਈਮ ਅਜੇ 10 ਦਿਨ ਬਾਕੀ ਪਿਆ ਵਾ। ਚਾਰ ਦੰਦ ਦੇ ਮੂੰਹ ਵੱਛੀ ਇਹ ਵੀ ਚੰਗੀ ਬਰੀਡ ਵਾਲੀ ਵੱਛੀ, ਚੰਗੀ ਵੇਲ ਹੈ ਗਾਂ ਦੀ। ਕੱਦ ਕਾਠ ਵੀ ਦੋਸਤੋ ਗਾਂ ਦਾ ਬਹੁਤ ਵਧੀਆ। ਆਹ ਕਰੋ ਚੈੱਕ ਜੀ ਕੱਦ ਕਾਠ ਦਾ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।